ਪਾਸ ਤੇ ਵਿੱਚ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਪੁਲਿਸ ਸਟੇਸ਼ਨ सदर ਦੇ ਵਿੱਚ ਜਿਹਦੇ ਵਿੱਚ ਕੀ ਕੰਪਲੇਨੈਂਟ ਨੇ ਸਾਨੂੰ ਦੱਸਿਆ ਜੋ ਕਿ ਕੰਪਲੇਨੈਂਟ ਦਾ ਨਾਮ ਹੈ ਲਵਿਨਾ ਵਾਈਫ ਆਫ ਸ਼ੁਭਮ ਸ਼ਰਮਾ ਰੈਜ਼ੀਡੈਂਟਸ ਆਫ ਗਲੀ ਨੰਬਰ 1 ਜਵਾਹਰਨਗਰ ਪਟਾਲਾ ਰੋਡ ਅੰਮ੍ਰਿਤਸਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਉਹ ਬਾਜ਼ਾਰ ਤੋਂ ਕੁਝ ਲੈ ਕੇ ਖਰੀਦ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਹਦੇ ਡਿਊਰਿੰਗ ਦੈਟ ਟਾਈਮ ਦੋ ਐਕਿਊਜ਼ ਜਿਹੜੇ ਸੀਗੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਤੇ ਤੁਰੰਤ ਦਿੱਤੇ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ सदर ਨੇ ਐਫ ਆਈ ਆਰ ਰਜਿਸਟਰ ਕੀਤੀ 228/2025 ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅੰਮ੍ਰਿਤਸਰ ਸਾਡੀ ਟੀਮਸ ਨੇ ਵਧੀਆ ਪਰਫਾਰਮ ਕਰਦੇ ਹੋਏ ਇਸ ਚੀਜ਼ ਨੂੰ ਪ੍ਰੈਸ ਕਰਦੇ ਹੋਏ ਐਂਡ ਟਰੈਕ ਕਰਦੇ ਹੋਏ ਐਕਿਊਜ਼ ਨੂੰ ਅਰੈਸਟ ਕੀਤਾ ਇਹਦੇ ਵਿੱਚ ਅਸੀਂ ਦੋ ਐਕਿਊਜ਼ ਤੇ ਅਰੈਸਟ ਇਫੈਕਟ ਕੀਤੀ ਹੈ ਫਸਟ ਆਫ ਆਲ ਪੁਰਵਿੰਦਰ ਸਿੰਘ 엘িয়াস ਰਵੀ son of ਸੁਖਚੰਦ ਸਿੰਘ ਜਿਹੜਾ ਕਿ ਟੂਥ ਸਾਹਿਬ ਗੁਰਦੁਆਰਾ ਤੇ ਕੋਲ ਰਹਿੰਦਾ ਸੁਲਤਾਨਪੁਰ ਰੋਡ ਤੇ ਤੇ ਦੂਜਾ ਲਾਪ੍ਰੀਤ ਸਿੰਘ son of ਰਣਜੋਤ ਸਿੰਘ ਇਹ ਵੀ ਸੇਮ ਏਰੀਆ ਸੁਲਤਾਨਪੁਰ ਦੇ ਏਰੀਆ ਤੇ ਰਹਿੰਦੇ ਆ ਇਹਦੇ ਥ्रू ਅਸੀਂ ਫਾਲੋ ਕਰਦੇ ਹੋਏ ਅਮਰੀਕ ਸਿੰਘ 엘িয়াস ਚਿੰਦਾ ਜਿਹੜਾ ਕਿ ਜੁਵਲਰ ਸੀ ਜਿਨ੍ਹਾਂ ਨੂੰ ਇਹਨਾਂ ਨੇ ਵੇਚਿਆ ਆ ਕੇ ਉਹਨੂੰ ਵੀ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਵੀ ਅਸੀਂ ਅਰੈਸਟ ਇਫੈਕਟ ਕੀਤੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਅਕਿਊਜ਼ਡ ਹੈਗੇ ਦੋਨੋਂ ਗੁਰਵਿੰਦਰ ਸਿੰਘ ਤੇ ਲਾਪ੍ਰੀਤ ਸਿੰਘ ਇਹਨਾਂ ਦੇ ਉੱਤੇ ਆਲਰੇਡੀ ਥੈਫਟਸ ਤੇ ਪ੍ਰੀਵੈਂਟਿਵ ਐਕਸ਼ਨ ਦੇ ਪਹਿਲਾਂ ਵੀ ਪਰਚੇ ਹਨ ਤੇ ਅਸੀਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਅਸੀਂ ਵੀ ਆਰ ਆਲਵੇਸ ਰੈਡੀ ਐਂਡ ਆਲਵੇਸ ਇਨ ਪੋਜੀਸ਼ਨ ਟੂ ਕੀਪ ਦਾ ਐਂਡ ਮੇਨਟੇਨ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਇਨ ਦਾ ਡਿਸਟ੍ਰਿਕਟ ਐਂਡ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਅਸੀਂ ਵਚਨਬੱਧ ਹਾਂ ਥੈਂਕ ਯੂ